ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਐਲਾਨੇ ਗਏ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਜੀ ਸਾਡੇ ਨਾਲ ਨੇ, ਗੱਲਬਾਤ ਕਰ ਲਾਂਗੇ। ਬਟਾਲਾ ਦੇ ਵਿੱਚ ਇੱਕ ਇਹਨਾਂ ਵੱਲੋਂ ਮਹਾ ਰੈਲੀ ਕੀਤੀ ਗਈ, ਗੱਲਬਾਤ ਕਰ ਲਾਂਗੇ। ਵਰਕਰਾਂ ਨੂੰ ਮਿਲਣ ਆਏ ਹੋ, ਕਿੰਨਾ ਕੁ ਉਤਸ਼ਾਹ ਵੇਖਦੇ ਹੋ ਵਰਕਰਾਂ ਦੇ ਵਿੱਚ ਅੱਜ?
ਦੇਖੋ, ਮੈਂ ਬਟਾਲੇ ਦੇ ਸਾਡੇ ਇੰਚਾਰਜ ਨਰੇਸ਼ ਮਹਾਜਨ ਜੀ ਦਾ ਔਰ ਸਾਰੀ ਸਾਡੀ ਬਟਾਲੇ ਦੀ ਆਰਗੇਨਾਈਜੇਸ਼ਨ ਦਾ ਧੰਨਵਾਦ ਕਰਦਾ ਹਾਂ ਕਿ ਅੱਜ ਸਵੇਰ ਤੋਂ ਹੀ ਲੈ ਕੇ, ਹਾਲੇ ਕਿ ਗਰਮੀ ਬਹੁਤ ਹੈ, ਵਾਢੀ ਦੇ ਵੀ ਦਿਨ ਹੈ, ਪਰ ਬਹੁਤ ਵੱਡੀ ਗਿਣਤੀ ਦੇ ਵਿੱਚ ਜਲਸੇ ਵੀ ਕਰਾਏ ਆ, ਵਰਕਰਾਂ ਦੇ ਘਰੋਂ ਘਰੀ ਵੀ ਪਰਿਵਾਰਕ ਮਿਲਣੀਆਂ ਵੀ ਕਰਾਈਆਂ, ਹੁਣ ਵੱਡੀ ਜਿਹੜੀ ਹੈ ਸ਼ਹਿਰ ਦੀ ਮੀਟਿੰਗ ਵੀ ਕਰਾਈ ਹੈ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਦੀ ਸ਼ਮੂਲੀਅਤ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਰਾਈ ਹੈ। ਦੇਖੋ, ਆਮ ਆਦਮੀ ਪਾਰਟੀ ਦਾ ਕੈਂਡੀਡੇਟ ਬਟਾਲੇ ਦਾ ਹੀ ਸਿਟਿੰਗ ਐਮਐਲਏ ਔਰ ਉਹਦੇ ਆਪਣੇ ਸ਼ਹਿਰ ਦੇ ਵਿੱਚੋਂ ਦਰਜਨਾਂ ਦੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਅੱਜ ਪਾਰਟੀ ਛੱਡ ਗਏ ਆ। ਇਹ ਉਹਦੀ ਕ੍ਰੈਡੀਬਿਲਟੀ ਔਰ ਉਹਦੀ ਕਾਰਗੁਜ਼ਾਰੀ, ਕਿਉਂਕਿ ਲੋਕੀ ਲਗਾਤਾਰ ਹੁਣ ਜਿਹੜਾ ਪਿੱਛੇ ਵਿਸ਼ਵਾਸਘਾਤ ਉਹਨਾਂ ਦੇ ਨਾਲ ਹੋਇਆ, ਉਹਦੇ ਕਰਕੇ ਆਮ ਆਦਮੀ ਪਾਰਟੀ ਨੂੰ ਛੱਡ ਰਹੇ ਆ ਔਰ ਸ਼੍ਰੋਮਣੀ ਅਕਾਲੀ ਦਲ ਦੇ ਕਾਫਲੇ ਦੇ ਵਿੱਚ ਸ਼ਾਮਲ ਹੋ ਰਹੇ ਆ। ਮੈਂ ਕਾਂਗਰਸ ਦੇ ਵੀ ਸਰਪੰਚ ਮੌਜੂਦਾ ਵੀ ਸਾਬਕਾ ਵੀ ਕਈ ਸ਼ਾਮਲ ਕਰਾਏ ਆ। ਕਾਂਗਰਸ ਨੇ ਵੀ ਵਿਸ਼ਵਾਸਘਾਤ ਕੀਤਾ ਸੀ, ਇਹਨਾਂ ਨੇ ਵੀ ਵਿਸ਼ਵਾਸਘਾਤ ਕੀਤਾ ਤੇ ਜਨਤਾ ਹੁਣ ਇਹਨਾਂ ਨੂੰ ਸਜ਼ਾ ਦੇਣ ਵਾਸਤੇ ਤਿਆਰ ਬੈਠੀ।
ਬਿਲਕੁਲ, ਤੁਹਾਡੇ ਸਾਥੀ ਅੱਗੇ ਸਟੇਜ ਤੇ ਸੰਬੋਧਿਤ ਕਰਦੇ ਆ ਕਿਹਾ ਕਿ ਕਾਂਗਰਸ ਦੀਆਂ ਲੱਤਾਂ ਕੰਬਦੀਆਂ ਪਈਆਂ, ਕਾਂਗਰਸ ਦਾ ਉਮੀਦਵਾਰ ਵੀ ਨਹੀਂ ਐਲਾਨਿਆ ਗਿਆ। ਕੀ ਸਮਝਦੇ ਹੋ? ਇੱਕ ਉੱਘੇ ਨੇਤਾ ਹੋ ਤੁਸੀਂ, ਇੱਕ ਕਿਹਾ ਜਾ ਸਕਦਾ ਬਹੁਤ ਪੁਰਾਣੇ ਲੀਡਰ ਹੋ, ਤੁਹਾਨੂੰ ਤਾਂ ਪਤਾ ਹੋਵੇਗਾ ਕੀ ਕਾਰਨ ਹੈ ਕਿਉਂ ਨਹੀਂ ਉਹਨਾਂ ਵੱਲੋਂ ਐਲਾਨਿਆ ਜਾ ਰਿਹਾ?
ਇਹ ਤਾਂ ਵੈਸੇ ਹੁਣ ਪ੍ਰੈਸ ਵਾਲੇ ਤੁਸੀਂ ਪੁੱਛੋ ਤੇ ਜ਼ਿਆਦਾ ਚੰਗੀ ਗੱਲ ਆ, ਕਿਉਂਕਿ ਅਸੀਂ ਤਾਂ ਕਹਿੰਦੇ ਹਾਂ ਵੀ ਹੁਣ ਮੈਦਾਨ ਭਖਿਆ, ਆਉਣਾ ਚਾਹੀਦਾ ਉਹਨਾਂ ਦਾ ਵੀ ਕੈਂਡੀਡੇਟ, ਕਿਉਂਕਿ ਸਾਰੇ ਕੈਂਡੀਡੇਟ ਆਉਣਗੇ ਤੇ ਫੇਰ ਹੀ ਖੇਡਣ ਦਾ ਮਜ਼ਾ ਆਉਂਦਾ। ਪਰ ਇਹ ਤਾਂ ਹੁਣ ਤੁਸੀਂ ਕਾਂਗਰਸ ਪਾਰਟੀ ਨੂੰ ਪੁੱਛੋ ਵੀ ਹਾਲੇ ਤੱਕ ਇੰਨੇ ਉਹਨਾਂ ਦੇ ਸੀਨੀਅਰ ਲੀਡਰ ਹੈ ਤੇ ਕਿਉਂ ਨਹੀਂ ਜਿਹੜਾ ਉਹਨਾਂ ਦੇ ਵਿੱਚੋਂ ਕੋਈ ਚੋਣ ਮੈਦਾਨ ਦੇ ਵਿੱਚ ਉਤਰਦਾ, ਉਹ ਬੈਟਰ ਦੱਸ ਸਕਣਗੇ। ਮੈਂ ਤਾਂ ਸਾਡੇ ਵੱਲੋਂ ਤਾਂ ਆਉਣਾ ਹੀ ਹੈ, ਕੋਈ ਆ ਜਾਵੇ, ਅਸੀਂ ਤਾਂ ਤਿਆਰ ਬੈਠੇ ਹਾਂ।
ਮੁਕਾਬਲਾ ਕਿਹਦੇ ਨਾਲ ਵੇਖਦੇ ਹੋ?
ਦੇਖੋ, ਇਸ ਵੇਲੇ ਸਾਡਾ ਤਾਂ ਜਿਹੜਾ ਕੰਮ ਹੈ ਕਿ ਅਸੀਂ ਕੇਂਦਰ ਸਰਕਾਰ ਤੋਂ ਵੀ ਹਿਸਾਬ ਮੰਗਦੇ ਹਾਂ, ਕਾਂਗਰਸ ਦੇ ਪੰਜ ਸਾਲ ਦਾ ਹਿਸਾਬ ਵੀ ਮੰਗਦੇ ਹਾਂ ਤੇ ਢਾਈ ਸਾਲ ਦਾ ਆਮ ਆਦਮੀ ਪਾਰਟੀ ਦਾ ਮੰਗਦੇ ਹਾਂ। ਇਹਨਾਂ ਇਹਨਾਂ ਲੋਕਾਂ ਦਾ ਨਾਲ ਵਿਸ਼ਵਾਸਘਾਤ ਕੀਤਾ, ਗੁੰਮਰਾਹ ਕੀਤਾ ਜਨਤਾ ਨੂੰ, ਝੂਠ ਬੋਲਿਆ ਇਹਨਾਂ ਨੇ ਲਾਰੇ ਲਾ ਲਾ ਕੇ, ਤੇ ਅਸੀਂ ਤੇ ਤਿੰਨਾਂ ਤੋਂ ਹੀ ਜਵਾਬ ਪੁੱਛਣਾ। ਫੈਸਲਾ ਜਨਤਾ ਨੇ ਕਰਨਾ, ਆਪਣੇ ਆਪ ਪਤਾ ਲੱਗ ਜਾਏਗਾ ਕਿਹੜਾ ਕਿੰਨੇ ਪਾਣੀ 'ਚ ਹੈ। ਕਾਂਗਰਸ ਨੂੰ ਹੁਣ ਲੋਕੀ ਮੂੰਹ ਨਹੀਂ ਲਾਉਂਦੇ ਕਿ ਗੁਟਕਾ ਸਾਹਿਬ ਦੀਆਂ ਸਹੁੰਆਂ ਖਾਧੀਆਂ ਹੋਈਆਂ, ਤੇ ਆਹ ਹੁਣ ਵਾਲੇ ਨੇ ਤੇ ਉਹ ਹਾਲ ਕਰ ਦਿੱਤਾ ਪੰਜਾਬ ਦਾ ਕਿ ਜਨਤਾ ਹੈਰਾਨ ਹੈ ਕਿ ਕਹਿੰਦੇ ਸੀ ਅਸੀਂ ਇਮਾਨਦਾਰ ਹਾਂ, ਕੱਟੜ ਇਮਾਨਦਾਰ ਹਾਂ, ਤੇ ਸਾਰੇ ਤਿਹਾੜ ਜੇਲ੍ਹ 'ਚ ਬੰਦ ਹੈ ਕਰਪਸ਼ਨ ਦੇ ਵਿੱਚ। ਇਹਨਾਂ ਨੇ ਤੇ ਹੁਣ ਲੋਕਾਂ ਨੂੰ ਫੇਸ ਹੀ ਕੀ ਕਰਨਾ।
ਜੀ ਬਿਲਕੁਲ, ਜਿਸ ਤਰੀਕੇ ਨਾਲ ਦੇਖਿਆ ਜਾਵੇ ਸ਼ਹਿਰ ਦੇ ਵਿੱਚ ਬਹੁਤ ਵਧੀਆ ਮਾਹੌਲ ਦੇਖਣ ਨੂੰ ਮਿਲਿਆ, ਇੱਕ ਰੈਲੀ ਸੀ, ਮਹਾ ਰੈਲੀ ਦਾ ਰੂਪ ਧਾਰਨ ਕੀਤਾ। ਪਿੰਡਾਂ ਦੇ ਵਿੱਚ ਕਿਸ ਤਰੀਕੇ ਦਾ ਹੁੰਗਾਰਾ ਮਿਲ ਰਿਹਾ?
ਨਹੀਂ, ਪਿੰਡਾਂ ਦੇ ਵਿੱਚ ਮੈਂ ਨੌ ਹਲਕਿਆਂ ਦੇ ਵਿੱਚ ਹੀ ਜਿਹੜੀਆਂ ਵਰਕਰ ਮੀਟਿੰਗਾਂ ਕੀਤੀਆਂ, ਹਰ ਵਰਕਰ ਮੀਟਿੰਗ ਇਸੇ ਤਰ੍ਹਾਂ ਹੀ ਰੈਲੀ ਦਾ ਰੂਪ ਧਾਰਨ ਕਰਦੀ ਰਹੀ, ਕਿਉਂਕਿ ਪਿੰਡਾਂ ਦੇ ਲੋਕੀ ਹੁਣ ਇਸ ਵੇਲੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਇਤਿਹਾਸਕ ਇੱਕ ਸਟੈਂਡ ਲਿਆ ਕਿ ਅਸੀਂ ਵੱਖਰੇ ਚੱਲਾਂਗੇ ਤੇ ਇੱਕ ਖੇਤਰੀ ਪਾਰਟੀ ਦਾ ਰੋਲ ਪਲੇ ਕਰਾਂਗੇ ਔਰ ਪੰਜਾਬ ਨੂੰ ਬਚਾਉਣ ਵਾਸਤੇ ਹਰ ਜਿਹੜਾ ਹੀਲਾ ਅਸੀਂ ਵਰਤਾਂਗੇ, ਉਹਦੇ ਬੜਾ ਵੱਡਾ ਸਮਰਥਨ ਪੰਜਾਬ ਦੇ ਲੋਕਾਂ ਨੇ ਦਿੱਤਾ। ਇਸ ਕਰਕੇ ਜਿਹੜਾ ਕੋਈ ਲੋਕਾਂ ਦੀ ਥੋੜ੍ਹੀ ਜਿਹੀ ਨਾਰਾਜ਼ਗੀ ਹੁੰਦੀ ਸੀ ਅਕਾਲੀ ਦਲ ਨਾਲ ਕਿ ਬੀਜੇਪੀ ਕਰਕੇ, ਕਿ ਬੀਜੇਪੀ ਆ ਸਿਧਾਂਤਕ ਤੌਰ ਦੇ ਉੱਤੇ ਆ ਗਲਤ ਕੰਮ ਕਰਦੀ ਹੈ, ਜਦੋਂ ਅਸੀਂ ਨਾਤਾ ਤੋੜਿਆ ਤੇ ਉਹ ਵਰਕਰ ਸਾਡਾ ਜਿਹੜਾ ਹੈਗਾ ਜਿੰਨਾ ਵੀ ਸੀਗਾ ਉਹ ਵਾਪਸ ਆਇਆ ਔਰ ਬੜੀ ਚੜ੍ਹਦੀ ਕਲਾ ਦੇ ਵਿੱਚ ਇਸ ਵੇਲੇ ਚੋਣ ਪ੍ਰਚਾਰ ਦੇ ਵਿੱਚ ਲੱਗਿਆ ਹੋਇਆ।